ਹਾਲੇਲੂਇਆ, ਸਾਰਿਆਂ ਨੂੰ ਜੈ ਮਸੀਹ ਦੀ। ਮੈਂ pastor Amandeep Singh ਆਪ ਸਭ ਦੇ ਨਾਲ ਇੱਕ ਵਾਰ ਫਿਰ ਇੱਕ ਖੂਬਸੂਰਤ ਵਚਨ ਦੇ ਨਾਲ ਆਪ ਸਭ ਦੇ ਨਾਲ ਲੈ ਕੇ ਆਏ ਹਾਂ ਕਿ ਬਹੁਤ ਸਾਰੇ ਭੈਣ ਭਰਾ ਸਵਾਲ ਕਰਦੇ ਆ ਕਿ ਪਾਸਟਰ ਜੀ, ਕਿ ਅਸੀਂ ਪ੍ਰਾਰਥਨਾ ਨੂੰ ਕਿਸ ਤਰੀਕੇ ਨਾਲ ਕਰੀਏ ਔਰ ਜਦ ਅਸੀਂ ਪ੍ਰਾਰਥਨਾ ਕਰਦੇ ਹਾਂ ਕਿ ਖੁਦਾਵੰਦ ਸਾਡੀ ਪ੍ਰਾਰਥਨਾ ਸੁਣਦਾ। ਮੈਂ ਸਭ ਤੋਂ ਪਹਿਲਾਂ ਦੱਸਣਾ ਚਾਹੁੰਦਾ ਹਾਂ, ਯਸ਼ਾਇਆ ਦੀ ਕਿਤਾਬ ਦੇ ਵਿੱਚ ਲਿਖਿਆ ਗਿਆ ਹੈ ਕਿ ਮੈਂ ਤੁਹਾਡੀ ਪ੍ਰਾਰਥਨਾ ਕਰਨ ਤੋਂ ਪਹਿਲਾਂ ਹੀ ਸੁਣ ਲੈਂਦਾ। ਹਾਲੇਲੂਇਆ। ਮੈਂ ਤੁਹਾਡੀ ਤਸਵੀਰ ਨੂੰ, ਮੈਂ ਤੁਹਾਡੇ ਚਿਹਰੇ ਨੂੰ ਆਪਣੇ ਹੱਥਾਂ ਤੇ ਬਣਾਇਆ ਹੋਇਆ, ਆਪਣੇ ਹੱਥਾਂ ਤੇ ਦੇਖਦਾ ਹਾਂ। ਹਾਲੇਲੂਇਆ। ਔਰ ਅੱਜ ਦਾ ਜੋ ਟੌਪਿਕ ਆ, ਬਹੁਤ ਸਾਰੇ ਭੈਣ ਭਰਾ ਮੈਸੇਜ ਕਰਦੇ ਆ ਔਰ ਗੱਲ ਕਰਦੇ ਆ ਕਿ ਸਾਨੂੰ ਦੱਸੋ ਪਾਸਟਰ ਜੀ ਕਿ ਅਸੀਂ ਪਰਮੇਸ਼ਰ ਨੂੰ ਕਿਸ ਤਰੀਕੇ ਨਾਲ ਜਾਣ ਸਕਦੇ ਹਾਂ। ਔਰ ਬਹੁਤ ਭੈਣ ਭਰਾ ਕੀ ਕਰਦੇ ਆ, ਆਪਣੀ ਇੱਛਾ ਨੂੰ, ਆਪਣੀ ਮਰਜ਼ੀ ਨੂੰ ਖੁਦਾ ਦੇ ਉੱਤੇ ਸੁੱਟਦੇ ਆ ਕਿ ਖੁਦਾ ਤੂੰ ਮੇਰੀ ਮਰਜ਼ੀ ਨੂੰ ਪੂਰਾ ਕਰ, ਜਦ ਕਿ ਖੁਦਾ ਦੀ ਇੱਛਾ ਨੂੰ ਅਸੀਂ ਸੁਣਦੇ ਨਹੀਂ ਆ। ਅੱਜ ਇਸੇ ਦੇ ਵਚਨ ਲੈ ਕੇ ਆਇਆ ਤੁਹਾਡੇ ਸਾਰਿਆਂ ਲਈ, ਭੈਣ ਭਰਾਵਾਂ ਲਈ, ਔਰ ਯੀਸ਼ੂ ਮਸੀਹ ਤੁਹਾਡੇ ਮਨਾਂ ਨੂੰ ਸ਼ਾਂਤੀ ਦੇ। ਆਈਏ ਅੱਜ ਦੇ ਵਚਨ ਨੂੰ ਸਟਾਰਟ ਕਰਦੇ ਹਾਂ, ਜ਼ਿਆਦਾ ਸਮਾਂ ਨਹੀਂ ਲੈਂਦੇ ਹੋਏ, ਕਿਉਂਕਿ ਵਚਨ ਜ਼ਿਆਦਾ ਇੰਪੋਰਟੈਂਟ ਆ। Hallelujah, hallelujah. ਆਈਏ ਮਰਕਸ ਦੀ ਕਿਤਾਬ 'ਚ ਚੱਲਦੇ ਹਾਂ ਔਰ ਉਹਦਾ ਪਹਿਲਾ ਚੈਪਟਰ, ਉਹਦੀ 40 ਆਇਤ ਨੂੰ ਪੜ੍ਹਦੇ ਹਾਂ। ਉੱਥੇ ਕੀ ਦੇਖਦੇ ਹਾਂ, ਇੱਕ ਕੋਹੜੀ ਆ, ਉਹ ਪਰਮੇਸ਼ਰ ਤੋਂ ਪੁੱਛਦਾ। ਹਾਲੇਲੂਇਆ। ਯੀਸ਼ੂ ਮਸੀਹ ਗਲੀਲ ਦੇ ਵਿੱਚ ਜਾ ਰਹੇ ਸੀ, ਠੀਕ ਹੈ ਜੀ। ਉੱਥੇ ਯੀਸ਼ੂ ਮਸੀਹ ਤੋਂ ਇੱਕ ਕੋਹੜੀ ਉੱਥੇ ਬੈਠਾ ਸੀ ਔਰ ਯੀਸ਼ੂ ਮਸੀਹ ਨੂੰ ਕਹਿ ਰਿਹਾ ਸੀ। ਹਾਲੇਲੂਇਆ। ਆਈਏ ਅਸੀਂ ਵਚਨ ਦੇ ਵਿੱਚ ਚੱਲਦੇ ਹਾਂ, ਇੱਕ ਛੋਟੀ ਜਿਹੀ ਪਹਿਲਾਂ ਦੁਆ ਕਰਦੇ ਹਾਂ। ਯੀਸ਼ੂ ਮਸੀਹ ਦੇ ਨਾਂ 'ਚ ਜਿੰਨੇ ਵੀ ਇੱਥੇ ਭੈਣ ਭਾਈ ਬੈਠੇ ਹੋ, ਦੇਖ ਰਹੇ ਇਸ ਵੀਡੀਓ ਨੂੰ, ਸਾਰੇ ਜਾਣੇ ਯੀਸ਼ੂ ਮਸੀਹ ਦੇ ਲਹੂ 'ਚ ਕਵਰ ਹੁੰਦੇ ਔਰ ਤੁਹਾਡੇ ਸਾਹਮਣੇ ਹੁੰਦੇ। ਅੱਜ ਦੇ ਵਚਨ ਨੂੰ ਜੋ ਸੁਣਨ, ਆਨੰਦ ਔਰ ਆਸ਼ੀਸ਼ ਪਾਉਣ ਯੀਸ਼ੂ ਦੇ ਨਾਂ 'ਚ। ਆਮੀਨ, ਆਮੀਨ। Hallelujah. Praise the Lord. Hallelujah. Thank you Lord Jesus. ਆਈਏ ਸ਼ੁਰੂ ਕਰਦੇ ਹਾਂ ਮਰਕਸ ਦੀ ਕਿਤਾਬ, ਪਹਿਲਾ ਚੈਪਟਰ, ਉਹਦੀ 1 ਦੀ 40 ਆਇਤ ਦੇ ਵਿੱਚ, ਇੱਕ ਕੋਹੜੀ ਨੇ ਉਹਦੇ ਕੋਲ ਆਣ ਕੇ ਉਹਦੀ ਮਿੰਨਤ ਕੀਤੀ ਔਰ ਉਹਦੇ ਅੱਗੇ ਗੋਡੇ ਨੀਵੇਂ ਨੀਵੇਂ ਕਰਕੇ ਉਸ ਨੂੰ ਆਖਿਆ, ਜੇ ਤੂੰ ਚਾਹੇ ਤਾਂ ਮੈਨੂੰ ਸ਼ੁੱਧ ਕਰ ਸਕਦਾ ਹਾਂ। ਹਾਲੇਲੂਇਆ। ਇੱਥੇ ਇੱਕ ਕੋਹੜੀ ਸੀ ਕਿ ਯੀਸ਼ੂ ਮਸੀਹ ਦੇ ਉਹਨੇ ਅੱਗੇ ਕੀ ਕੀਤੀ? ਮਿੰਨਤ ਕੀਤੀ। ਹਾਲੇਲੂਇਆ। ਹੇ ਖੁਦਾਵੰਦ ਯੀਸ਼ੂ ਮਸੀਹ, ਜੇ ਤੁਸੀਂ ਚਾਹੁੰਦੇ ਆ ਤਾਂ ਮੈਨੂੰ ਕੀ ਕਰੋ ਜੀ? ਚੰਗਾ ਕਰੋ। ਇੱਥੇ ਉਹ ਕੋਹੜੀ ਕੀ ਕਰਦਾ? ਯੀਸ਼ੂ ਦੇ ਅੱਗੇ, ਯੀਸ਼ੂ ਤੋਂ ਪੁੱਛਦਾ, ਜੇ ਤੁਸੀਂ ਸੁਆਮੀ ਜੀ, ਸਤਿਗੁਰੂ ਯੀਸ਼ੂ ਮਸੀਹ, ਜੇ ਤੁਸੀਂ ਚਾਹੁੰਦੇ ਆ ਤਾਂ ਕੀ ਕਰੋ? ਮੈਨੂੰ ਚੰਗਾ ਕਰੋ। ਹਾਲੇਲੂਇਆ। ਕੀ ਕਰੋ ਜੀ? ਯੀਸ਼ੂ ਮਸੀਹ ਤੋਂ ਪੁੱਛਦੇ ਆ। ਅਸੀਂ ਅੱਜ ਕੀ ਦੇਖਦੇ ਹਾਂ ਕਿ ਯੀਸ਼ੂ ਮਸੀਹ ਤੋਂ ਅਸੀਂ ਪੁੱਛਦੇ ਹਾਂ ਕਿ ਖੁਦਾਵੰਦ, ਮੇਰੇ ਲਈ ਇਹ ਕੰਮ ਸਹੀ ਆ ਜਾਂ ਗਲਤ? ਕੀ ਅਸੀਂ ਖੁਦਾ ਤੋਂ, ਪ੍ਰੇਅਰ ਤੋਂ ਸਭ ਤੋਂ ਪਹਿਲਾਂ ਖੁਦਾ ਦੇ ਅੱਗੇ ਪਹਿਲ ਖੁਦਾ ਨੂੰ ਦਿੰਦੇ ਹਾਂ ਕਿ ਪ੍ਰਭੂ, ਅੱਜ ਮੈਂ ਗੱਡੀ ਲੈਣੇ ਜਾ ਰਿਹਾ ਕਿ ਇਹ ਗੱਡੀ ਮੇਰੇ ਲਈ ਸਹੀ ਆ? ਜਾਂ ਅਸੀਂ ਘਰ ਖਰੀਦਣ ਜਾ ਰਹੇ ਹਾਂ, ਪ੍ਰਭੂ, ਇਹ ਘਰ ਮੇਰੇ ਲਈ ਸਹੀ ਆ ਜੀ ਗਲਤ ਆ? ਹਾਲੇਲੂਇਆ। ਕੀ ਅਸੀਂ ਪਰਮੇਸ਼ਰ ਨੂੰ ਪਹਿਲ ਦਿੰਦੇ ਹਾਂ? ਅਸੀਂ ਆਪਣੀ ਮਰਜ਼ੀ ਖੁਦਾ ਨੂੰ ਕਹਿੰਦੇ ਹਾਂ, ਖੁਦਾਵੰਦ, ਇਹ ਘਰ ਮੈਨੂੰ ਮਿਲ ਜਾਏ, ਖੁਦਾ, ਇਹ ਗੱਡੀ ਮੈਨੂੰ ਹੀ ਮਿਲਣੀ ਚਾਹੀਦੀ ਹੈ। ਨਹੀਂ, ਇਸ ਤਰੀਕੇ ਨਾਲ ਕਦੀ ਪ੍ਰੇਅਰ ਨਹੀਂ ਕਰਨੀ। ਜਦੋਂ ਵੀ ਖੁਦਾ ਤੋਂ ਅਸੀਂ ਕੋਈ ਵੀ ਮਿੰਨਤ ਕਰਨੀ ਹੈ, ਬੇਨਤੀ ਕਰਨੀ ਖੁਦਾ ਦੇ ਅੱਗੇ, ਮੇਰੇ ਪਿਆਰੇ ਯੀਸ਼ੂ ਮਸੀਹ ਜੀ, ਕੀ ਇਹ ਘਰ ਮੇਰੇ ਲਈ ਤੁਸੀਂ ਚਾਹੁੰਦੇ ਹੋ ਕਿ ਇਹ ਘਰ ਮੇਰੇ ਲਈ ਹੈ ਜਾਂ ਨਹੀਂ? ਹਾਲੇਲੂਇਆ। ਭਾਈ ਔਰ ਬਹਿਨ, ਜਿੰਨੇ ਵੀ ਬ੍ਰਦਰ ਸਿਸਟਰ ਆ ਜਾਂ ਸਿਆਣੇ ਬਜ਼ੁਰਗ ਆ, ਉਹਨਾਂ ਸਾਰਿਆਂ ਨੂੰ ਮੈਂ ਬੇਨਤੀ ਕਰਦਾ ਕਿ ਪਹਿਲਾਂ ਸਭ ਤੋਂ ਖੁਦਾ ਨੂੰ ਆਪਣੀ ਜ਼ਿੰਦਗੀ 'ਚ ਫਸਟ ਆਦਰ ਦਿਓ, ਕਿਉਂਕਿ ਜ਼ਿੰਦਗੀ ਖੁਦਾ ਦੀ ਬਣਾਈ ਹੋਈ ਹੈ। ਇਹ ਸਾਹ ਪਰਮੇਸ਼ਰ ਦਾ ਦਿੱਤਾ ਹੋਇਆ। ਹਾਲੇਲੂਇਆ। ਇਸ ਲਈ ਕੀ ਕਰਨਾ ਆ? ਪਰਮੇਸ਼ਰ ਤੋਂ ਆਗਿਆ ਲੈਣੀ। ਜਦੋਂ ਅਸੀਂ ਘਰ ਤੋਂ ਬਾਹਰ ਜਾਣਾ, ਖੁਦਾਵੰਦ, ਮੈਂ ਘਰ ਤੋਂ ਬਾਹਰ ਜਾ ਰਿਹਾ, ਮੇਰੀ ਕੀ ਕਰੋ? ਰੱਖਿਆ ਕਰੋ। ਮੇਰੀ ਸੇਫਟੀ ਤੁਹਾਡੇ ਹੱਥ ਵਿੱਚ ਹੈ, ਖੁਦਾਵੰਦ ਯੀਸ਼ੂ ਮਸੀਹ। ਹਾਲੇਲੂਇਆ। ਕਿੰਨਾ ਖੂਬਸੂਰਤ ਇਸ ਕੋਹੜੀ ਨੇ ਖੁਦਾ ਤੋਂ ਕਿਹਾ ਔਰ ਅੱਗੇ ਖੁਦਾਵੰਦ ਨੇ ਕੀ ਕਿਹਾ, ਆਈਏ ਇਹ ਵੀ ਦੇਖਦੇ ਹਾਂ। ਹਾਲੇਲੂਇਆ। ਅਗਲਾ ਵਚਨ ਅਸੀਂ ਪੜ੍ਹਦੇ ਉਹਦੀ 41 ਆਇਤ ਦੇ ਵਿੱਚ, ਅਤੇ ਉਸਨੇ ਤਰਸ ਖਾ ਕੇ ਆਪਣਾ ਹੱਥ ਲੰਮਾ ਕੀਤਾ ਔਰ ਉਹਨੂੰ ਛੂ ਕੇ ਕਿਹਾ, ਮੈਂ ਚਾਹੁੰਦਾ ਹਾਂ ਤੂੰ ਸ਼ੁੱਧ ਹੋ ਜਾ। ਹਾਲੇਲੂਇਆ, ਹਾਲੇਲੂਇਆ। ਯੀਸ਼ੂ ਮਸੀਹ ਨੇ ਕੀ ਕਿਹਾ? ਕਹਿੰਦਾ, ਮੈਂ ਚਾਹਨਾ ਆ ਤੂੰ ਕੋੜ੍ਹ ਤੋਂ ਕੀ ਹੋ ਜਾ? ਸ਼ੁੱਧ ਹੋ ਜਾ। ਇਸੇ ਤਰੀਕੇ ਨਾਲ ਭਰਾ ਤੇ ਮੇਰੀਆਂ ਭੈਣਾਂ ਕੀ ਕਰਨ? ਯੀਸ਼ੂ ਮਸੀਹ ਤੋਂ ਜਦੋਂ ਤੁਸੀਂ ਉਹਨੂੰ ਪਹਿਲ ਦਓਗੇ, ਯੀਸ਼ੂ ਮਸੀਹ ਚਾਹੇਗਾ ਕਿ ਮੈਂ ਚਾਹਨਾ ਭੈਣ, ਇਹ ਘਰ ਤੇਰਾ ਹੋ ਜਾਏ। ਹਾਲੇਲੂਇਆ। ਇਹ ਗੱਡੀ ਤੇਰੀ ਹੋ ਜਾਏ, ਇਹ ਆਤਮਾ ਤੁਹਾਡਾ ਹੈ, ਇਹ ਬਾਡੀ ਯੀਸ਼ੂ ਮਸੀਹ ਦੀ ਤੁਹਾਡੀ ਹੈ। ਹਾਲੇਲੂਇਆ।
ਕੀ ਕਰਨਾ ਚਾਹੀਦਾ ਸਾਨੂੰ? ਪਰਮੇਸ਼ਵਰ ਦੀ ਇੱਛਾ ਨੂੰ ਪੁੱਛਣਾ। ਔਰ ਜਦ ਅਸੀਂ ਪਰਮੇਸ਼ਵਰ ਦੀ ਇੱਛਾ ਨੂੰ ਪੁੱਛਦੇ ਹਾਂ ਤਾਂ ਪਰਮੇਸ਼ਵਰ ਕੀ ਕਰਦਾ? ਫਿਰ ਦਿਲ ਤੋਂ ਕਹਿੰਦਾ, ਮੈਂ ਚਾਹੁੰਦਾ ਹਾਂ ਕਿ ਮੇਰਾ ਬੇਟੀ ਜਾਂ ਮੇਰਾ ਭਰਾ ਕੀ ਹੋ ਜਾਏ? ਸੰਪੂਰਨ ਹੋ ਜਾਏ। ਵਚਨ ਦੇ ਵਿੱਚ ਵਧਣ ਤੋਂ ਖੁਦਾ ਨੂੰ ਪੁੱਛੋ ਕਿ ਖੁਦਾ, ਇਹ ਵਚਨ ਦਾ ਗਹਿਰਾ ਭੇਤ ਮੈਨੂੰ ਸਿਖਾ। ਹਾਲੇਲੂਇਆ। ਕਿੰਨਾ ਪਿਆਰਾ ਵਚਨ। ਯੀਸ਼ੂ ਮਸੀਹ ਤੋਂ ਉਹਨੇ ਆਗਿਆ ਲਈ ਕਿ ਯੀਸ਼ੂ ਮਸੀਹ, ਤੁਸੀਂ ਚਾਹੁੰਦੇ ਆ ਕਿ ਮੈਂ ਚੰਗਾ ਹੋ ਜਾਂ? ਤੇ ਅੱਗੇ ਉਸਦੇ ਪਿਤਾ ਨੇ ਉਹਨੂੰ ਕੀ ਕਿਹਾ? ਮੈਂ ਚਾਹੁੰਦਾ ਹਾਂ ਕਿ ਤੂੰ ਚੰਗਾ ਹੋ ਜਾਏ। Hallelujah. Praise the Lord Jesus, thank you Lord. ਪਰਮੇਸ਼ਵਰ ਨੇ ਕੀ ਕੀਤਾ? ਉਸ ਕੋੜ੍ਹੀ ਨੂੰ ਚੰਗਾ ਕੀਤਾ। ਇਸੇ ਤਰੀਕੇ ਨਾਲ ਪਰਮੇਸ਼ਵਰ ਚਾਹੁੰਦਾ ਹੈ ਕਿ ਜਿੰਨੇ ਮੇਰੇ ਦੁਖੀ ਔਰ ਜਿੰਨੇ ਵੀ ਮੇਰੇ ਬੇਟੇ ਬਿਮਾਰ ਜਾਂ ਦੁੱਖਾਂ 'ਚ ਫਸੇ ਹੋਏ ਆ, ਉਹ ਮੇਰੇ ਕੋਲ ਆਉਣ, ਮੇਰੀ ਇੱਛਾ ਨੂੰ ਪੁੱਛਣ। ਮੈਂ ਚਾਹੁੰਦਾ ਹਾਂ ਉਹ ਬਿਮਾਰੀਆਂ ਤੋਂ ਬਾਹਰ ਆ ਜਾਣ, ਕਰਜ਼ਿਆਂ ਤੋਂ ਬਾਹਰ ਆ ਜਾਣ ਔਰ ਛੁਟਕਾਰੇ ਜੋ ਬਿਮਾਰੀਆਂ ਤੋਂ ਉਹਨਾਂ ਤੋਂ ਆਜ਼ਾਦ ਹੋ ਜਾਣ। Thank you Lord Jesus. ਕਿੰਨਾ ਪਿਆਰਾ ਵਚਨ ਹੈ। ਪ੍ਰਭੂ ਇਨ ਵਚਨਾਂ ਤੇ ਤੁਹਾਨੂੰ ਆਸ਼ੀਸ਼ ਦੇ ਔਰ ਹੋਰ ਵੀ ਅਸੀਂ ਬਹੁਤ ਸਾਰੀ ਵੀਡੀਓ ਨੂੰ ਲੈ ਕੇ ਆਵਾਂਗੇ। ਤੁਹਾਡਾ ਸਹਿਯੋਗ ਚਾਹੀਦਾ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਭੈਣਾਂ ਭਰਾਵਾਂ ਤੱਕ ਲੈ ਕੇ ਜਾਓ ਜੋ ਇਹਨਾਂ ਵਚਨਾਂ ਨੂੰ ਔਰ ਸੁਣਨਾ ਚਾਹੁੰਦੇ ਆ, ਔਰ ਪਰਮੇਸ਼ਵਰ ਦੇ ਕਲਾਮ ਨੂੰ ਵੱਧ ਤੋਂ ਵੱਧ ਫੈਲਾਓ ਕਿ ਖੁਦਾਵੰਦ ਇਹਨਾਂ ਵਚਨਾਂ ਨੂੰ ਤੁਹਾਡੀ ਜ਼ਿੰਦਗੀ 'ਚੋਂ ਔਰ ਜੋ ਭਰਾ ਦੇਖ ਰਹੇ ਆ ਕਿ ਸਾਡੀਆਂ ਜੋ ਆਪਣੀਆਂ ਖੁਦਾਵੰਦ ਦੇ ਅੱਗੇ ਬੇਨਤੀਆਂ ਨੂੰ ਰੱਖਦੇ ਆ, ਉਹਨਾਂ ਦੇ ਅੱਗੇ ਥੋਪ ਦਿੰਦੇ ਆ, ਉਹਨਾਂ ਨੂੰ ਇਸ ਤਰੀਕੇ ਨਾਲ ਨਹੀਂ ਕਰਨਾ। ਹਾਲੇਲੂਇਆ। ਪ੍ਰਭੂ ਇਹਨਾਂ ਵਚਨਾਂ ਤੁਹਾਨੂੰ ਆਸ਼ੀਸ਼ ਦੇ। God bless you ਸਾਰਿਆਂ ਨੂੰ। ਜੈ ਮਸੀਹ।